ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀ ਪੰਜੂਆਣਾ ਸਾਹਿਬ, ਪਿੰਡ ਲੰਮਾ ਜੱਟਪੁਰਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਹੈ ਇਸ ਨਗਰ ਨੂੰ, ਇਸ ਸਥਾਨ ਨੂੰ। ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਰਬੰਸਦਾਨੀ ਸਤਿਗੁਰੂ ਜੀ ਨੇ ਇਸ ਨਗਰ ਦੇ ਵਿੱਚ ਪਾਤਸ਼ਾਹ ਜੀ 21 ਦਿਨ ਰੁਕੇ। ਜਦੋਂ ਪਾਤਸ਼ਾਹ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਚਮਕੌਰ ਦੀ ਗੜ੍ਹੀ ਦਾ ਘੋਰ ਯੁੱਧ ਜਿੱਤ ਕੇ ਸਾਰੇ ਸਰਬੰਸ ਨੂੰ ਵਾਰ ਕੇ ਪਾਤਸ਼ਾਹ ਜੀ ਨੰਗੇ ਚਰਨੀਂ ਮਾਛੀਵਾੜੇ ਆਏ। ਪਾਤਸ਼ਾਹ ਜੀ ਨੇ ਨੀਲਾ ਬਾਣਾ ਪਹਿਨਿਆ, ਉੱਚ ਦੇ ਪੀਰ ਬਣ ਕੇ ਪਲੰਘ ਤੇ ਸਵਾਰ ਹੋ ਕੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਦੇ ਸਮੇਤ ਪਿੰਡ ਹੇਹਰ, ਪਿੰਡ ਸੀਲੋਆਣੀ ਹੁੰਦੇ ਹੋਏ ਰਾਏ ਕੱਲੇ ਦੇ ਸਮੇਤ 16 ਪੋਹ ਨੂੰ ਅੰਮ੍ਰਿਤ ਵੇਲੇ ਇਸ ਨਗਰ ਲੰਮੇ ਦੇ ਵਿੱਚ ਚਰਨ ਪਾਏ। ਨਗਰ ਨਿਵਾਸੀਆਂ ਨੇ ਆਪ ਜੀ ਦੀ ਬੜੀ ਸਰਧਾ ਦੇ ਨਾਲ ਸੇਵਾ ਕੀਤੀ ਤੇ ਪਾਤਸ਼ਾਹ ਜੀ ਨੇ ਗੁਰਦੁਆਰਾ ਛੋਟਾ ਦਮਦਮਾ ਸਾਹਿਬ ਉਸ ਜਗ੍ਹਾ ਤੇ ਭਾਈ ਰਾਮ ਦਿੱਤ ਸਿੰਘ ਦਾ ਰਿਹਾਇਸ਼ੀ ਮਕਾਨ ਸੀ, ਉੱਥੇ ਉਤਾਰਾ ਕੀਤਾ। ਤੇ ਪਾਤਸ਼ਾਹ ਜੀ ਰਾਤ ਨੂੰ ਅੰਦਰਲੇ ਸਥਾਨ ਤੇ ਵਿਸਰਾਮ ਕਰਦੇ। ਅੰਮ੍ਰਿਤ ਵੇਲੇ ਗੁਰੂ ਪਾਤਸ਼ਾਹ ਜੀ ਗੁਰੂਸਰ ਪੰਜੂਆਣਾ ਸਾਹਿਬ, ਜੋ ਕਿ ਉਸ ਵੇਲੇ ਢਾਬ ਸੀ, ਬਿਰਛਾਂ ਦੇ ਨਾਲ ਢੱਕੀ ਹੋਈ, ਸੰਗਤਾਂ ਸਮੇਤ ਦੀਵਾਨ ਸਜਾਉਂਦੇ, ਸੰਗਤਾਂ ਨੂੰ ਉਪਦੇਸ਼ ਦਿਆ ਕਰਦੇ। ਇਸ ਸਥਾਨ ਤੇ ਗੁਰੂ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਦੀਵਾਨ ਸਜਾਉਂਦੇ ਰਹੇ ਨੇ। ਤੇ ਇਸ ਜਗ੍ਹਾ ਤੇ ਹੀ ਰਾਏ ਕੱਲੇ ਨੇ ਤੇ ਉਹਦੇ ਸੇਵਕ ਨੂਰੇ ਮਾਹੀ ਨੇ ਪਾਤਸ਼ਾਹ ਜੀ ਦੀ ਸੇਵਾ ਕੀਤੀ। ਉਹ ਰਾਏਕੋਟ ਤੋਂ ਇਸ ਨਗਰ ਦੇ ਵਿੱਚ 21 ਦਿਨ ਆਉਂਦੇ ਰਹੇ। ਰਾਏ ਕੱਲੇ ਨੇ ਨੂਰੇ ਮਾਹੀ ਨੂੰ ਸਰਹੰਦ ਭੇਜ ਕੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਮੰਗਵਾਈ। ਤੇ ਜਦੋਂ ਨੂਰਾ ਮਾਹੀ ਖਬਰ ਸੁਣਾ ਰਿਹਾ ਸੀ, ਸਤਿਗੁਰੂ ਜੀ ਵੀਰ ਆਸਣ ਲਾਈ ਗੰਭੀਰ ਚਿੱਤ ਬੈਠੇ ਸੀ। ਤੇ ਪਾਤਸ਼ਾਹ ਜੀ ਨੇ ਤੀਰ ਦੀ ਨੋਕ ਦੇ ਨਾਲ ਕਾਹੀਂ ਦੇ ਬੂਟੇ ਦੀ ਜੜ੍ਹ ਪੁੱਟ ਕੇ ਬਚਨ ਕੀਤੇ ਕਿ ਮੁਗਲਾਂ ਦੇ ਜ਼ੁਲਮ ਦੇ ਰਾਜ ਦੀ ਜੜ੍ਹ ਪੁੱਟੀ ਗਈ ਹੈ ਤੇ ਹੁਣ ਤੁਰਕਾਂ ਦਾ ਰਾਜ ਨਹੀਂ ਰਹੇਗਾ। ਇਤਨਾ ਕਹਿ ਕੇ ਨੂਰੇ ਮਾਹੀ ਨੂੰ ਸਤਿਗੁਰਾਂ ਨੇ ਪੁੱਛਿਆ ਕਿ ਉਸ ਤੁਰਕਾਂ ਦੀ ਕਚਹਿਰੀ ਵਿੱਚ ਬਿਰਧ ਮਾਤਾ ਤੇ ਮਾਸੂਮ ਬੱਚਿਆਂ ਨੂੰ ਸ਼ਹੀਦ ਕਰਨ ਦੇ ਹੁਕਮ ਵਿਰੁੱਧ ਕਿਸੇ ਦੇ ਮਨ ਵਿੱਚ ਦਇਆ ਨਹੀਂ ਆਈ? ਤਾਂ ਨੂਰੇ ਮਾਹੀ ਨੇ ਬੇਨਤੀ ਕੀਤੀ, ਮਹਾਰਾਜ, ਨਵਾਬ ਸ਼ੇਰ ਖਾਂ ਮਲੇਰਕੋਟਲੀਏ ਨੇ ਭਰੇ ਕਚਹਿਰੀ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ, ਕਿਹਾ, ਇਸਲਾਮ ਧਰਮ ਵਿੱਚ ਐਡਾ ਜ਼ੁਲਮ ਕਰਨਾ ਅੱਤ ਦਾ ਪਾਪ ਹੈ।
ਸਾਡਾ ਵੈਰ ਗੁਰੂ ਗੋਬਿੰਦ ਸਿੰਘ ਦੇ ਨਾਲ ਹੈ, ਇਹਨਾਂ ਮਾਸੂਮਾਂ ਦੇ ਨਾਲ ਜ਼ਬਰ ਨਾ ਕਰੀਏ, ਇਹ ਇਸਲਾਮ ਧਰਮ ਦੀ ਤੋਹੀਨ ਹੋਵੇਗੀ। ਨਵਾਬ ਸ਼ੇਰ ਖਾਂ ਦੀ ਹਮਦਰਦੀ ਤੇ ਦਲੇਰੀ ਨੂੰ ਮੁੱਖ ਰੱਖ ਕੇ ਮਹਾਰਾਜ ਜੀ ਨੇ ਬਚਨ ਕੀਤਾ ਕਿ ਮਲੇਰਕੋਟਲੇ ਦੀ ਜੜ ਹਰੀ ਰਹੇਗੀ, ਤੁਰਕਾਂ ਦਾ ਨਾਸ ਹੋਵੇਗਾ। ਤੇ ਨਵਾਬ ਮਲੇਰਕੋਟਲੀਏ ਦੇ ਹਾਅ ਦੇ ਨਾਅਰੇ ਕਰਕੇ ਬਚਨ ਹੋਏ। ਇਹ ਬਚਨ ਸੁਣ ਕੇ ਰਾਏ ਕੱਲਾ ਕੰਬ ਉੱਠਿਆ, ਦੋਨੇ ਹੱਥ ਜੋੜ ਕੇ ਪੱਲਾ ਪਾ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਮੈਂ ਵੀ ਉਸ ਤੁਰਕ ਜਾਤੀ ਦੇ ਵਿੱਚੋਂ ਹਾਂ ਤੇ ਆਪ ਜੀ ਦਾ ਸੱਚੇ ਦਿਲੋਂ ਸ਼ਰਧਾਲੂ ਹਾਂ, ਮੇਰੇ ਪਰਿਵਾਰ ਨੂੰ ਬਖਸ਼ਿਸ਼ ਕਰੋ, ਕਿਰਪਾ ਕਰੋ, ਮੈਂ ਆਪ ਜੀ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਾਂਗਾ, ਵਾਪਸ ਨਹੀਂ ਜਾਵਾਂਗਾ। ਰਾਏ ਦੀ ਨਿਮਰਤਾ ਭਰੀ ਬੇਨਤੀ ਸੁਣ ਕੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਸ੍ਰੀ ਸਾਹਿਬ ਗੰਗਾ ਸਾਗਰ ਇੱਕ ਰੇਹਲ ਬਖਸ਼ਿਸ਼ ਕੀਤੀ। ਬਚਨ ਕੀਤੇ, ਰਾਏ ਕੱਲਾ, ਇਹ ਸਾਡੀਆਂ ਬਖਸ਼ਿਸ਼ਾਂ ਲੈ ਜਾ, ਜਿੰਨਾ ਚਿਰ ਤੁਸੀਂ ਤੇ ਤੇਰਾ ਖਾਨਦਾਨ ਇਹਨਾਂ ਦੀ ਸਰਧਾ ਨਾਲ ਸੇਵਾ ਸੰਭਾਲ ਕਰੋਗੇ, ਉਦੋਂ ਤੱਕ ਤੁਹਾਡਾ ਹੁਕਮ ਤੇ ਰਾਜ ਕਾਇਮ ਰਹੇਗਾ। ਜੇ ਤੇਰੇ ਖਾਨਦਾਨ ਦੇ ਵਿੱਚੋਂ ਕਿਸੇ ਨੇ ਵੀ ਬੇਅਦਬੀ ਕੀਤੀ ਤਾਂ ਤੁਹਾਡਾ ਰਾਜ ਖਤਮ ਹੋ ਜਾਵੇਗਾ। ਮੇਰਾ ਖਾਲਸਾ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਦੇਵੇਗਾ। ਤੇ ਪਾਤਸ਼ਾਹ ਜੀ ਨੇ ਮਾਘੀ ਦੇ ਦਿਨ ਇਸ ਢਾਬ ਦੇ ਵਿੱਚੋਂ ਪਹਿਲਾਂ ਆਪ ਗਾਰ ਕੱਢੀ, ਤਿੰਨਾਂ ਪਿਆਰਿਆਂ ਨੇ ਤੇ ਪਿੱਛੋਂ ਸਮੂਹ ਸੰਗਤ ਪਾਸੋਂ ਗਾਰ ਕਢਾਈ। ਇਸ ਜਗ੍ਹਾ ਦਾ ਨਾਂ ਗੁਰੂਸਰ ਪੰਜੂਆਣਾ ਸਾਹਿਬ ਰੱਖ ਦਿੱਤਾ ਗਿਆ ਹੈ। ਇਸ ਢਾਬ ਤੇ ਦਾਤਨ ਕਰਿਆ ਕਰਦੇ ਸੀ ਗੁਰੂ ਪਾਤਸ਼ਾਹ ਜੀ। ਸ਼ਾਮ ਵੇਲੇ ਸਤਿਗੁਰੂ ਜੀ ਰਾਏ ਕੱਲੇ ਸਮੇਤ ਆਸ-ਪਾਸ ਦੇ ਪਿੰਡਾਂ ਦੇ ਵਿੱਚ ਸੰਗਤਾਂ ਦੇ ਪ੍ਰੇਮ ਦੇ ਵੱਸ ਹੋ ਕੇ ਚਰਨ ਪਾਉਂਦੇ ਤੇ 21 ਦਿਨ ਇਹਨਾਂ ਨਗਰਾਂ ਨੂੰ ਨਿਵਾਜ ਕੇ ਅੰਮ੍ਰਿਤ ਵੇਲੇ ਪਿੰਡ ਦੀਨੇ ਕਾਂਗੜ ਦੇ ਵੱਲ ਪਾਤਸ਼ਾਹ ਜੀ ਨੇ ਚਰਨ ਪਾ ਦਿੱਤੇ। ਦਰਸ਼ਨ ਕਰੋ ਜੀ। ਆਪ ਜੀ ਨੇ ਜੋ ਵੀਡੀਓ ਦੇ ਵਿੱਚ ਜੰਡ ਦੇ ਦਰਖਤ ਦੇ ਦਰਸ਼ਨ ਕੀਤੇ ਨੇ, ਇਹ ਗੁਰੂ ਪਾਤਸ਼ਾਹ ਜੀ ਦੇ ਸਮੇਂ ਦਾ ਜੰਡ ਦਾ ਦਰਖਤ ਹੈ। ਤੇ ਰਾਏ ਕੱਲੇ ਦੇ ਆਦਮੀ ਨੇ ਇਸ ਜੰਡ ਦੇ ਦਰਖਤ ਦੇ ਉੱਪਰ ਹੀ ਚੜ੍ਹ ਕੇ ਨੂਰੇ ਮਾਹੀ ਨੂੰ ਆਉਂਦਿਆਂ ਵੇਖਿਆ ਸੀ ਸਰਹੰਦ ਤੋਂ। ਦਰਸ਼ਨ ਕਰੋ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।